ਹਾਲ ਨੇ ਫੇਸਬੁੱਕ ਵਾਲੇ ਭਰਾਵੋ, ਮੈਂ ਤੁਹਾਡਾ ਭਰਾ Harwindersingh harry। ਇੱਕ ਰਾਜਸਥਾਨ ਦਾ ਤੁਹਾਨੂੰ ਹੋਰ ਆਪਾਂ ਕੱਚਾ ਘਰ ਦਿਖਾ ਰਹੇ ਹਾਂ। ਇੱਧਰ ਦੇਖ ਸਕਦੇ ਹੋ ਤੁਸੀਂ, ਫਸਟ ਆਪਾਂ ਤਿਆਰੀ ਕੀਤੀ ਵੀਡੀਓ ਬਣਾਉਣ ਦੀ। ਇੱਧਰ ਮੈਸਾਂ ਬੰਨੀਆਂ ਹੋਈਆਂ ਨੇ, ਕੱਚਾ ਮਕਾਨ ਬਿਲਕੁਲ ਕੱਚੇ ਦੇਖ ਸਕਦੇ ਹੋ ਤੁਸੀਂ। ਆਪਣੇ ਪੰਜਾਬ 'ਚ ਜਿਵੇਂ ਹੁੰਦੇ ਸੀ ਸਭ ਤੋਂ ਪਹਿਲਾਂ, ਅੱਜ ਤੋਂ 70-80 ਸਾਲ ਪਹਿਲਾਂ ਕੱਚੇ ਮਕਾਨ ਹੁੰਦੇ ਸੀ, ਉਸ ਤਰ੍ਹਾਂ ਇਹ ਰਾਜਸਥਾਨ ਦੇ ਵਿੱਚ ਕੱਚਾ ਮਕਾਨ ਇੱਕ ਹੋਰ ਖੜ੍ਹਾ ਹੈਗਾ। ਇੱਧਰ ਦੇਖ ਸਕਦੇ ਹੋ, ਤੁਹਾਨੂੰ ਦਿਖਾਵਾਂਗੇ। ਇੱਧਰ ਹਰਾ ਕੁਤਰਨ ਵਾਲੀ ਮਸ਼ੀਨ, ਇੱਥੇ ਇਹ ਹਰਾ ਕੁਤਰਦੇ ਨੇ ਆਪਦਾ ਪਸ਼ੂ ਡੰਗਰਾਂ ਦਾ। ਵੀਡੀਓ ਨੂੰ ਕਰਿਓ ਸ਼ੇਅਰ, ਹਰ ਇੱਕ ਤੱਕ ਜ਼ਰੂਰ ਪਹੁੰਚਾਇਓ। ਕੱਚੇ ਮਕਾਨਾਂ ਦੀਆਂ ਵੀਡੀਓ ਤੁਹਾਨੂੰ ਸਾਡੇ ਫੇਸਬੁੱਕ ਪੇਜ ਦੇ ਉੱਤੇ ਹੀ ਦੇਖਣ ਨੂੰ ਮਿਲਣਗੀਆਂ। ਇਹਨਾਂ ਦੇ ਵੀ ਕੋਈ ਗੇਟ ਨਹੀਂ ਹੈਗੇ, ਇੱਧਰ ਕੋਈ ਗੇਟ ਨਹੀਂ ਹੈਗੇ। ਤੇ ਆਪਾਂ ਤੁਹਾਨੂੰ ਮਕਾਨ ਦਿਖਾਵਾਂਗੇ। ਇੱਧਰ ਬਿਲਕੁਲ ਕੱਚਾ ਮਕਾਨ ਹਜੇ ਵੀ ਖੜ੍ਹਾ ਹੈ। ਇੱਧਰ ਪਾਣੀ ਗਰਮ ਵਾਲੇ ਬਣੇ ਹੋਏ ਨੇ, ਜਿਵੇਂ ਆਪਣੇ ਗੀਜ਼ਰ ਲੱਗਦੇ ਨੇ, ਇਹਨਾਂ ਦੇ ਗੀਜ਼ਰ ਨਹੀਂ ਹੁੰਦੇ, ਇਹ ਇਸ ਤਰ੍ਹਾਂ ਪਾਣੀ ਗਰਮ ਕਰਦੇ ਨੇ। ਬੱਚੇ ਖੇਡ ਰਹੇ ਨੇ। ਆਹ ਇੱਧਰੋਂ ਮਕਾਨ ਤੁਹਾਨੂੰ ਦਿਖਾਵਾਂ, ਇਹ ਬਿਲਕੁਲ ਵਧੀਆ ਬਣਾ ਕੇ ਰੱਖਦੇ ਨੇ ਇਹ। ਇਹਨਾਂ ਨੂੰ ਪੂਰੇ ਸ਼ੌਂਕ ਨੇ ਇਹੋ ਜਿਹੇ ਮਕਾਨਾਂ ਦੇ, ਆਪਦੇ ਕੱਚੇ ਮਕਾਨਾਂ 'ਚ ਜ਼ਿੰਦਗੀ ਜਿਉਂਦੇ ਨੇ ਹਜੇ ਵੀ। ਦੇਖ ਸਕਦੇ ਹੋ ਤੁਸੀਂ ਛੱਤਾਂ ਤੇ ਇੱਧਰ ਮੰਜਾ ਪਿਆ ਹੋਇਆ ਹੈਗਾ, ਬਹੁਤ ਸੋਹਣਾ। ਤੇ ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਹਰ ਇੱਕ ਤੱਕ ਪਹੁੰਚਾ ਦਿਓ ਤਾਂ ਕਿ ਕੱਚੇ ਮਕਾਨਾਂ ਦੇ ਸ਼ੌਕੀਨਾਂ ਨੂੰ ਕੱਚੇ ਮਕਾਨ ਦਿਖ ਸਕਣ। ਜੇ ਤੁਹਾਡੇ ਵੀ ਇਸ ਤਰ੍ਹਾਂ ਦੇ ਕਿਸੇ ਮਕਾਨ ਦੇਖੇ ਨੇ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇੱਧਰ ਬੱਚੇ ਖੇਡ ਰਹੇ ਨੇ, ਇਹਨਾਂ ਨੂੰ ਦਿਖਾਵਾਂਗੇ ਤੁਹਾਨੂੰ ਅੰਦਰੋਂ ਜਾ ਕੇ। ਇੱਧਰ ਬਾਈ ਜੀ ਆਪਾਂ ਨੂੰ ਦਿਖਾਉਣਗੇ ਮਕਾਨ, ਕੱਚੇ ਮਕਾਨ। ਇੱਧਰ ਬਾਈ ਦਾ ਠੀਕ ਹੈ, ਕੱਚਾ ਮਕਾਨ ਦੇਖ ਸਕਦੇ ਹੋ ਤੁਸੀਂ। ਅੰਦਰੋਂ ਆਪਾਂ ਕਮਰਾ ਦਿਖਾਇਆ ਤੁਹਾਨੂੰ, ਬਹੁਤ ਸੋਹਣੇ। ਇੱਧਰ ਬਰਤਨ ਪਏ ਨੇ। ਰਾਜਸਥਾਨ ਦੇ ਕੱਚੇ ਘਰ, ਕਿੱਡੀ ਖੁਸ਼ਬੂ, ਵਧੀਆ ਮਿੱਟੀ ਦੀ ਖੁਸ਼ਬੂ ਆ ਰਹੀ ਹੈ ਮਕਾਨਾਂ ਦੇ ਅੰਦਰੋਂ। ਕੱਚੀਆਂ ਵੀਡੀਓ ਘਰਾਂ ਦੀਆਂ ਤੁਸੀਂ ਦੇਖ ਸਕਦੇ ਹੋ। ਸ਼ੇਅਰ ਕਰਿਓ, ਹਰ ਇੱਕ ਤੱਕ ਜ਼ਰੂਰ ਪਹੁੰਚਾਇਓ ਤਾਂ ਕਿ ਕਿਸਾਨਾਂ ਨੂੰ, ਹੋਰ ਮੇਰੇ ਭਰਾਵਾਂ ਨੂੰ ਇਹੋ ਜਿਹੀਆਂ ਵੀਡੀਓ ਦੇਖ ਕੇ ਸਕੂਨ ਮਿਲ ਸਕੇ। ਇੱਧਰ ਦੇਖ ਸਕਦੇ ਹੋ ਤੁਸੀਂ, ਇਹ ਵੀ ਕੱਚਾ ਮਕਾਨ ਬਿਲਕੁਲ। ਇਹ ਚੁੱਲ੍ਹਾ ਕੱਚਾ ਤੁਹਾਨੂੰ ਦਿਖਾਵਾਂਗੇ, ਚੌਂਤਰਾ ਚੌਂਤਰਾ। ਇੱਧਰ ਮਾਤਾ ਜੀ ਵਾਲ ਵਾਹ ਰਹੇ ਨੇ ਮਾਤਾ ਜੀ। ਇੱਧਰ ਤੁਹਾਨੂੰ ਰਸੋਈ ਦਿਖਾਵਾਂਗੇ, ਰਸੋਈ ਕੱਚੀ ਬਿਲਕੁਲ, ਬਹੁਤ ਵਧੀਆ। ਦੇਖ ਸਕਦੇ ਹੋ ਤੁਸੀਂ ਰਸੋਈ ਦੇ ਵਿੱਚ ਸਮਾਨ ਪਿਆ ਹੋਇਆ। ਆਪਣੇ ਤਾਂ ਬਿਲਕੁਲ ਪੱਕੀਆਂ ਪੱਥਰਾਂ ਵਾਲੀਆਂ, ਇੱਥੇ ਕੱਚੀਆਂ ਛੱਤਾਂ ਦੀਆਂ, ਕੱਚੇ ਘਰ, ਕੱਚੀਆਂ ਰਸੋਈਆਂ, ਕੱਚੀ ਫਰਸ਼, ਬਿਲਕੁਲ ਜਿਵੇਂ ਅੱਜ ਤੋਂ 70-80 ਸਾਲ ਪਹਿਲਾਂ ਆਪਾਂ ਚੱਲੀਏ। ਦੇਖ ਸਕਦੇ ਹੋ ਤੁਸੀਂ ਇੱਧਰ ਬਰਤਨ ਪਏ ਹੋਏ ਨੇ ਕੱਚੇ। ਮਾਤਾ ਜੀ ਹੋਰੇ ਇੱਧਰ ਇਹ ਬਰਤਨ ਧੋਂਦੇ ਨੇ। ਇੱਧਰ ਨਹਾਉਣ ਘਰ ਵੀ ਤੁਹਾਨੂੰ ਦਿਖਾਵਾਂਗੇ। ਇਹ ਨਹਾਉਣ ਘਰ ਇਹਨਾਂ ਦਾ, ਇੱਥੇ ਨਹਾਉਂਦੇ ਨੇ ਆਪਣੇ। ਦੇਖ ਸਕਦੇ ਹੋ ਤੁਸੀਂ ਇੱਧਰ ਪਏ ਹੋਏ ਨੇ ਸਾਬਣ, ਕੱਪੜੇ, ਬਹੁਤ ਵਧੀਆ ਪੇੜ ਪੌਦੇ ਦਿਖਾਵਾਂ, ਕਿੱਕਰਾਂ ਕਿੱਕਰਾਂ ਲੱਗੀਆਂ ਹੋਈਆਂ ਨੇ ਤੇ ਇਹਨਾਂ ਹੇਠ ਆ ਕੇ ਸਕੂਨ ਆਉਂਦਾ ਯਾਰ। ਆਹ ਦੇਖ ਸਕਦੇ ਹੋ ਤੁਸੀਂ, ਪੁਰਾਣਾ ਦਰਵਾਜ਼ਾ, ਗੇਟ ਪਿਆ ਹੈਗਾ। ਬਿਲਕੁਲ ਕੱਚੇ ਨੇ ਯਾਰ, ਬਿਲਕੁਲ ਕੱਚੇ। ਟਾਇਲਟ ਬਣੀ ਹੋਈ ਹੈ, ਟਾਇਲਟ। ਬਹੁਤ ਸੋਹਣਾ ਯਾਰ, ਸਕੂਨ ਮਿਲਦਾ ਇਹ ਜਿਹੀਆਂ ਚੀਜ਼ਾਂ ਦੇਖ ਕੇ। ਇੱਧਰ ਪਸ਼ੂ ਬੰਨ੍ਹੇ ਹੋਏ ਨੇ ਇੱਧਰ। ਵੀਡੀਓ ਨੂੰ ਸ਼ੇਅਰ ਕਰਿਓ, ਹਰ ਇੱਕ ਤੱਕ ਜ਼ਰੂਰ ਪਹੁੰਚਾਇਓ ਤਾਂ ਕਿ ਉਹਨਾਂ ਨੂੰ ਦੇਖ ਕੇ ਇਹੋ ਜਿਹੀਆਂ ਸਕੂਨ ਮਿਲ ਸਕੇ। ਮੈਂ ਤੁਹਾਡਾ ਭਰਾ Harwindersingh harry ਤੇ ਸਾਡੇ ਪੇਜ ਨੂੰ ਵੀ ਫੋਲੋ ਜ਼ਰੂਰ ਕਰ ਲਿਓ।